ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਬਾਰੇ ਪਤਾ ਹੋਣਾ ਚਾਹੀਦਾ ਹੈ ਕਿ ਮੋਟਰ ਵਹੀਕਲ ਐਕਟ ਵੀਹ ਸੌ ਉੱਨੀ ਦੀ ਧਾਰਾ ਇੱਕ ਸੌ ਨੜਿਨਵੇਂ ਏ ਤੇ ਇੱਕ ਸੌ ਨੜਿਨਵੇਂ ਵਿੱਚ ਸੋਧ ਹੋ ਚੁੱਕੀ ਹੈ ਜੀ। ਜਿਨ੍ਹਾਂ ਬੱਚਿਆਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਪਲੀਜ਼ ਉਹਨਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਕੋਈ ਵੀ ਟੂ ਵੀਲਰ ਜਾਂ ਫੋਰ ਵੀਲਰ ਨਹੀਂ ਚਲਾਉਣਾ। ਅਗਰ ਦੌਰਾਨੇ ਚੈਕਿੰਗ ਇੱਕ ਅੱਠ ਚੌਵੀ ਤੋਂ ਬਾਅਦ ਤੁਸੀਂ ਫੜੇ ਗਏ ਤਾਂ ਤੁਹਾਡੇ ਮਾਤਾ ਪਿਤਾ ਦੋਨਾਂ ਨੂੰ ਤਿੰਨ ਸਾਲ ਦੀ ਸਜ਼ਾ ਜਾਂ ਨਾਲ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਵੀ ਹੋ ਸਕਦਾ ਹੈ।
ਪਾਰਸ।
ਪਰ ਕਿਹੜੀ ਕਲਾਸ ਪੜ੍ਹਦੇ ਹੋ?
Plus one.
ਤੇ ਅੱਜ ਤੁਹਾਨੂੰ ਲੈਕਚਰ ਦਿੱਤਾ ਹੈਗਾ ਟ੍ਰੈਫਿਕ ਪੁਲਿਸ ਵੱਲੋਂ, ਕੀ ਲੈਕਚਰ ਦਿੱਤਾ ਗਿਆ?
ਲੈਕਚਰ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਜਿਨ੍ਹਾਂ ਦੀ ਏਜ ਏਟੀਨ ਤੋਂ ਘੱਟ ਹੈ, ਉਹਨਾਂ ਨੂੰ ਡਰਾਈਵਿੰਗ ਨਹੀਂ ਕਰਨੀ ਚਾਹੀਦੀ ਹੈ।
ਕੀ ਹੋਰ ਕੀ ਕਿਹਾ ਉਹਨਾਂ ਨੇ?
ਅਤੇ ਉਹਨਾਂ ਨੇ ਕਿਹਾ ਕਿ ਇਹਦੇ ਇੱਕ ਆਰਟੀਕਲ ਦੇ ਨੀਚੇ ਇਹਨਾਂ ਨੂੰ ਪਨਿਸ਼ਮੈਂਟ ਵੀ ਦਿੱਤੀ ਜਾ ਸਕਦੀ ਹੈ, ਉਹਨਾਂ ਦੇ ਪੇਰੈਂਟਸ ਨੂੰ ਪਨਿਸ਼ਮੈਂਟ ਦਿੱਤੀ ਜਾ ਸਕਦੀ ਹੈ, ਤਿੰਨ ਸਾਲ ਦੀ ਜੇਲ੍ਹ ਹੋ ਸਕਦੀ ਹੈ ਅਤੇ ਜੁਰਮਾਨਾ ਵੀ ਹੋ ਸਕਦਾ।
ਹੁਣ ਤੁਸੀਂ ਐਕਟਿਵਾ ਚਲਾਓਗੇ ਅਠਾਰਾਂ ਤਰੀਕ ਤੋਂ ਬਾਅਦ?
No sir.
ਨਹੀਂ ਚਲਾਓਗੇ। ਅਹ ਹਰਪ੍ਰੀਤ, ਕਿਹੜੀ ਕਕਸ਼ਾ ਕਲਾਸ ਪੜ੍ਹਦੇ ਹੋ ਤੁਸੀਂ?
Plus two commerce.
Plus two commerce ਦੇ ਵਿੱਚ ਹੈ ਤੇ ਅੱਜ ਕਿੱਦਾਂ ਦਾ ਐਜੂਕੇਸ਼ਨ ਸੈੱਲ ਵੱਲੋਂ ਦਾ ਦੱਸਿਆ ਗਿਆ, ਕੀ ਦੱਸਿਆ ਗਿਆ ਤੁਹਾਨੂੰ?
ਉਹਨਾਂ ਨੇ ਸਾਨੂੰ ਦੱਸਿਆ ਟ੍ਰੈਫਿਕ ਰੂਲਸ ਦੇ ਬਾਰੇ ਕਿ ਨਿਊ ਕਾਨੂੰਨ ਬਣਾਇਆ ਗਿਆ ਵਾ, ਉਹਦੇ 'ਤੇ ਵਹੀਕਲ ਜਿਹੜੇ ਹੈਗੇ ਆ ਕਿ ਜਿਹੜਾ ਬੱਚਾ ਜਾਊਗਾ ਉਹਦੇ ਮਾਂ ਪਿਓ ਨੂੰ ਵੀ ਸਜ਼ਾ ਹੋਊਗੀ, ਫਾਈਨ ਵੀ ਹੋਊਗਾ ਅਤੇ ਅਸੀਂ ਇਹ ਰੂਲਸ ਨੂੰ ਜ਼ਰੂਰ ਫੋਲੋ ਕਰਾਂਗੇ ਅਤੇ ਬਹੁਤ ਵਧੀਆ ਰੂਲ ਹੈ, ਇਹਦੇ ਨਾਲ ਐਕਸੀਡੈਂਟ ਵਗੈਰਾ ਨਹੀਂ ਹੋਣਗੇ।
ਸਿਮਰ।
ਕੀ ਨਾਮ ਉੱਚੀ ਬੋਲੋ।
ਸਿਮਰ।
ਸਿਮਰਜੀਤ, ਅੱਜ ਅੱਜ ਤੁਹਾਡੇ ਸਕੂਲ ਲੈਕਚਰ ਹੋਇਆ, ਕੀ ਤੁਹਾਨੂੰ ਦੱਸਿਆ ਗਿਆ, ਜਾਣਕਾਰੀਆਂ ਕੀ ਦਿੱਤੀਆਂ ਗਈਆਂ?
ਅਠਾਰਾਂ ਸਾਲ ਤੋਂ ਘੱਟ ਉਮਰ ਵਾਲੇ ਮੋਟਰਸਾਈਕਲ ਨਾ ਚਲਾਉਣ ਅਤੇ ਜਿਹਨਾਂ ਦੀ ਸੋਲਾਂ ਤੋਂ ਅਠਾਰਾਂ ਉਮਰ ਆ, ਉਹ ਲਾਇਸੈਂਸ ਬਣਾ ਲਓ ਅਤੇ ਬਾਹਲਾ ਤੇਜ਼ ਆਪਾਂ ਨੂੰ ਮੋਟਰਸਾਈਕਲ ਨਹੀਂ ਚਲਾਉਣਾ ਚਾਹੀਦਾ। ਜਿਹੜਾ ਫੜਿਆ ਗਿਆ ਹੁਣ ਅਤੇ ਉਹਨਾਂ ਨੂੰ ਜੇਲ੍ਹ ਹੈ ਅਤੇ ਉਹਨਾਂ ਦੇ ਮਾਤਾ ਹਾਂ ਜੁਰਮਾਨਾ ਪੱਚੀ ਹਜ਼ਾਰ ਜੁਰਮਾਨਾ।
ਉਹਨਾਂ ਜੁਰਮ ਜੁਰਮਾਨੇ ਵਗੈਰਾ ਵੀ ਦੱਸੇ ਉਹਨਾਂ ਨੇ? ਪੱਚੀ ਹਜ਼ਾਰ ਜੁਰਮਾਨਾ, ਨਾਲ ਮਾਂ ਬਾਪ ਨੂੰ ਸਜ਼ਾ ਵੀ।
ਹਾਂਜੀ, ਮਾਂ ਬਾਪ ਨੂੰ ਸਜ਼ਾ।
ਨਵੇਂ ਕਾਨੂੰਨ ਆਏ ਨੇ, ਧਾਰਾ ਦੇ ਵਿੱਚ ਚੇਂਜ ਕੀਤੀ ਗਈ ਹੈਗੀ ਹੈ। ਅ, ਅੱਜ ਤੁਹਾਡੇ ਵੱਲੋਂ ਕਾਲਜ ਦੇ ਵਿੱਚ ਆ ਕੇ ਬੱਚਿਆਂ ਨੂੰ ਸਮਝਾਇਆ ਵੀ ਜਾ ਰਿਹਾ, ਕੀ?
ਸਰ, ਇਸ ਤਰ੍ਹਾਂ ਹੈ ਜੀ, ਸਰਕਾਰ ਵੱਲੋਂ ਮੋਟਰ ਵਹੀਕਲ ਐਕਟ ਵੀਹ ਸੌ ਉੱਨੀ ਦੇ ਵਿੱਚ ਧਾਰਾ ਇੱਕ ਸੌ ਨੜਿਨਵੇਂ ਏ ਤੇ ਇੱਕ ਸੌ ਨੜਿਨਵੇਂ ਵਿੱਚ ਸੋਧ ਕਰ ਦਿੱਤੀ ਗਈ ਹੈ। ਜਿਨ੍ਹਾਂ ਬੱਚਿਆਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਉਹ ਕੋਈ ਵੀ ਟੂ ਵੀਲਰ, ਗੇਅਰਾਂ ਵਾਲਾ ਵਹੀਕਲ ਜਾਂ ਫੋਰ ਵੀਲਰ ਨਹੀਂ ਚਲਾਉਣਗੇ। ਅਗਰ ਦੌਰਾਨੇ ਚੈਕਿੰਗ ਉਹਨਾਂ ਦੇ ਵਿੱਚੋਂ ਕੋਈ ਵੀ ਫੜਿਆ ਜਾਂਦਾ ਹੈ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਤਿੰਨ ਸਾਲ ਦੀ ਕੈਦ ਤੇ ਪੱਚੀ ਹਜ਼ਾਰ ਜੁਰਮਾਨਾ ਵੀ ਹੋ ਸਕਦਾ ਹੈ। ਅਗਰ ਕੋਈ ਬੱਚਾ ਕਿਸੇ ਆਂਢੀ ਗੁਆਂਢੀ ਦਾ ਵਹੀਕਲ ਮੰਗ ਕੇ ਲੈ ਆਇਆ, ਜਿਸ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ ਤੇ ਜਿਹੜਾ ਵਹੀਕਲ ਉਸ ਇਨਸਾਨ ਦੇ ਨਾਂ ਤੇ ਬੋਲ ਰਿਹਾ ਹੈ, ਉਹਦੀ ਕਾਪੀ ਦੇ ਉੱਤੇ ਜਿਹੜੀ ਆਰ ਸੀ ਹੈ, ਜਿਹਦਾ ਨਾਮ ਮੈਂਸ਼ਨ ਹੋਇਆ, ਜਿਹੜਾ ਮਾਲਕ ਹੋਇਆ ਮਾਲਕ, ਉਹ ਇਸ ਸਜ਼ਾ ਦਾ ਹੱਕਦਾਰ ਹੈ ਜੀ।
ਅਹ ਕਿੱਦਾਂ ਰਿਸਪੌਂਸ ਕਿੱਦਾਂ ਮਿਲ ਰਿਹਾ ਜੀ ਬੱਚਿਆਂ ਦਾ?
ਹਾਂਜੀ, ਬੱਚਿਆਂ ਦਾ ਰਿਸਪੌਂਸ ਬਹੁਤ ਵਧੀਆ ਜੀ।
ਬੱਚਿਆਂ ਦਾ ਰਿਸਪੌਂਸ?
ਅਸੀਂ ਹਰ ਰੋਜ਼ ਤਕਰੀਬਨ ਡਿਸਟ੍ਰਿਕਟ ਮੋਗਾ ਸਾਰਾ ਕਵਰ ਕਰਤਾ ਜੀ, ਸਾਰੀਆਂ ਸਬ ਡਿਵੀਜ਼ਨਾਂ। ਅੱਜ ਅਸੀਂ ਸਵੇਰ ਲਰਨਿੰਗ ਫੀਲਡ ਸਕੂਲ ਸੀ, ਹੁਣ ਇੱਥੇ ਆਏ ਹਾਂ। ਸਾਡੀ ਕੋਸ਼ਿਸ਼ ਹੈ ਵੀ ਤਕਰੀਬਨ ਅਸੀਂ ਹਰ ਇੱਕ ਸਬ ਡਿਵੀਜ਼ਨ 'ਚ ਦੋ ਦੋ ਤਿੰਨ ਤਿੰਨ ਸਕੂਲ ਕਵਰ ਕਰ ਰਹੇ ਹਾਂ। ਸਾਰੇ ਸਕੂਲਾਂ ਨੂੰ ਇਹਨਾਂ ਸ਼ਡਿਊਲ ਭੇਜ ਦਿੱਤਾ ਗਿਆ ਹੈ ਬਕਾਇਦਾ ਲਿਖਤੀ ਤੌਰ 'ਤੇ ਵੀ ਬੱਚਿਆਂ ਨੂੰ ਨੋਟ ਕਰਾਇਆ ਜਾਵੇ, ਤਾਂ ਜੋ ਕੱਲ੍ਹ ਨੂੰ ਇਹ ਨਾ ਕਹਿਣ ਕਿ ਸਾਨੂੰ ਦੱਸਿਆ ਨਹੀਂ ਗਿਆ ਗਾ। ਇਹਨਾਂ ਦੇ ਮਾਤਾ ਪਿਤਾ ਨੂੰ ਵੀ ਰੋਜ਼ ਨਿਊਜ਼ ਦਿੱਤੀ ਜਾ ਰਹੀ ਹੈ। ਸਾਡੀ ਕੋਸ਼ਿਸ਼ ਹੈ, ਸਾਰੇ ਟੀ ਵੀ ਚੈਨਲ ਚਲਾ ਰਹੇ ਹਾਂ, ਸੋਸ਼ਲ ਮੀਡੀਆ ਚਲਾ ਰਹੇ ਹਾਂ, ਤਾਂ ਜੋ ਸਾਰੇ ਇਨਸਾਨਾਂ ਨੂੰ ਪਤਾ ਲੱਗ ਸਕੇ ਕਿ ਕਾਨੂੰਨ 'ਚ ਸੋਧ ਹੋ ਚੁੱਕੀ ਹੈ ਅਤੇ ਸਾਡੇ ਜਿਹੜੇ ਬੱਚੇ ਹੈ ਉਹ ਕੋਈ ਵੀ ਗਲਤੀ ਨਾ ਕਰਨ ਅਤੇ ਨਾ ਤਾਂ ਬੱਚੇ ਬਿਪਤਾ 'ਚ ਪੈਣ ਅਤੇ ਨਾ ਉਹਨਾਂ ਦਾ ਮਾਤਾ ਪਿਤਾ ਬਿਪਤਾ 'ਚ ਪਵੇ।